ਫੌਜੀਆਂ ਦੇ ਨਾਮ ਇਹ ਗੀਤ, ਜੋ ਪੰਜਾਬ ਦੇ ਸਿਪਾਹੀ, ਆਰਮੀ ਦੇ ਜਵਾਨ ਨੇ, ਉਹਨਾਂ ਲਈ ਲਓ ਦੋ ਲਾਈਨਾਂ ਪੇਸ਼ ਕਰਨ ਜਾ ਰਹੇ ਹਾਂ, ਗੌਰ ਨਾਲ ਸੁਣਿਓ ਜਰਾ। ਹੋ ਕਸ਼ਮੀਰ ਦੀਆਂ ਸਰਹੱਦਾਂ ਉੱਤੇ ਚੱਲਦੀ ਏ ਗੋਲੀ, ਕਸ਼ਮੀਰ ਦੀਆਂ ਸਰਹੱਦਾਂ ਉੱਤੇ ਚੱਲਦੀ ਏ ਗੋਲੀ। ਕੀ ਜਾਣੇ ਸਰਕਾਰ ਜਿਹੜੀ ਬਣੀ ਬੈਠੀ ਭੋਲੀ, ਕੀ ਜਾਣੇ ਸਰਕਾਰ ਜਿਹੜੀ ਬਣੀ ਬੈਠੀ ਭੋਲੀ। ਮੌਤ ਦੇ ਹੈ ਮੂੰਹ ਮੂਹਰੇ ਭਾਰਤ ਦੇ ਰਾਖੇ, ਮੌਤ ਦੇ ਹੈ ਮੂੰਹ ਮੂਹਰੇ ਭਾਰਤ ਦੇ ਰਾਖੇ, ਹੋਣੀ ਬਣ ਕੇ ਦਰਿੰਦਿਆਂ ਲਈ ਨਿਕਲੇ ਨੀ ਵੈਰੀਆਂ ਤੇ, ਹੋ ਵੈਰੀਆਂ ਤੇ ਅੱਗ ਬਣ ਕੇ ਗੋਲੀ ਫੌਜੀ ਦੀ ਸਟੇਨ ਵਿੱਚੋਂ ਨਿਕਲੇ ਨੀ ਵੈਰੀਆਂ ਤੇ ਅੱਗ ਬਣ ਕੇ। ਉਹ ਟੱਪ ਕੇ ਦਿਖਾਵੇ ਤਾਂ ਕੋਈ ਭਾਰਤ ਦੀ ਹੱਦ ਨੀ, ਕਰ ਦਿਆਂਗੇ ਪਲਾਂ ਵਿੱਚ ਜ਼ਿੰਦਗੀਆਂ ਰੱਦ ਨੀ। ਟੱਪ ਕੇ ਦਿਖਾਵੇ ਤਾਂ ਕੋਈ ਭਾਰਤ ਦੀ ਹੱਦ ਨੀ, ਕਰ ਦਿਆਂਗੇ ਪਲਾਂ ਵਿੱਚ ਜ਼ਿੰਦਗੀਆਂ ਰੱਦ ਨੀ। Gharu ਕਰਦੇ ਗਦਾਰੀ ਜਿਹੜੇ ਜਾਨਾਂ ਉਹ ਗਵਾਉਂਦੇ, gharu ਕਰਦੇ ਗਦਾਰੀ ਜਿਹੜੇ ਜਾਨਾਂ ਉਹ ਗਵਾਉਂਦੇ। ਹਥਿਆਰ ਬੱਗੇ ਨੇ ਚਲਾਉਣੇ ਸਾਰੇ ਸਿੱਖ ਲਏ ਨੀ ਵੈਰੀਆਂ ਤੇ, ਹੋ ਵੈਰੀਆਂ ਤੇ ਅੱਗ ਬਣਕੇ ਗੋਲੀ ਫੌਜੀ ਦੀ ਸਟੇਨ ਵਿੱਚੋਂ ਨਿਕਲੇ ਨੀ ਵੈਰੀਆਂ ਤੇ ਅੱਗ ਬਣਕੇ ਗੋਲੀ ਫੌਜੀ ਦੀ ਸਟੇਨ ਵਿੱਚੋਂ ਨਿਕਲੇ ਨੀ ਵੈਰੀਆਂ ਤੇ।